ਆ ਫਿਰਦੀਆਂ ਜੀ ਕੁੜੀਆਂ ਇਹ ਪਤਾ ਨਹੀਂ ਕਿੱਥੋਂ ਆਈਆਂ ਨੇ ਨਾ ਇਹ ਗੱਲ ਕਰਦੀਆਂ ਨੇ ਇਹ ਦਹਾ ਪਰਚੀ ਕੀ ਆ ਤੇਰੇ ਕੋਲੇ ਲਿਆ ਓਰੇ ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਓਰੇ ਸ਼ੇਰਾਂ ਵਾਲੇ ਦੇ ਉੱਪਰ ਇਹ ਪਰਚੀਆਂ ਚੱਕੀ ਫਿਰਦੀਆਂ ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ ਇਹ ਪਤਾ ਨਹੀਂ ਕੌਣ ਨੇ ਕਿੱਥੋਂ ਆਈਆਂ ਨੇ ਇਹ ਓਰੇ ਆ ਦੱਸੋ ਕਿੱਥੋਂ ਆਈਏ ਤੁਸੀਂ ਬਤਾਓ ਕਾਹੇ ਕਾ ਪੈਸਾ ਮੰਗ ਰਹੇ ਹੋ ਬਤਾਓ ਇਧਰ ਆਓ ਕਿਉਂ ਭਾਗ ਰਹੇ ਹੋ ਆਪ ਲੋਕ ਕਿਉਂ ਭਾਗ ਰਹੇ ਹੋ ਵੀਡੀਓ ਨਹੀਂ ਬੰਦ ਹੋਗਾ ਅਸੀਂ ਵੀੜਿਆ ਵਾਲੇ ਹੈ ਬਤਾਓ ਕਿਹਾਂ ਸੇ ਪੈਸੇ ਮੰਗ ਰਹੇ ਹੋ ਕਹਾਂ ਸੇ ਆਇਓ ਆ ਖਾਲੀ ਕਾਗਜ਼ ਹੈ ਜੀ ਆ ਖਾਲੀ ਕਾਗਜ਼ ਦੇ ਉੱਪਰ ਲਿਖਿਆ ਹੋਇਆ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ ਮੁਸੀਬਤ ਪਹਿ ਜਾਣ ਕਰਕੇ ਮੈਨੂੰ ਕਰਮ ਕਾਂ ਛੱਡਣਾ ਪਿਆ ਸਾਡੇ ਨਾਲ ਛੋਟੇ ਬੱਚਿਆਂ ਨਾਲ ਅਸੀਂ ਪੈਸੇ ਤੇ ਕੱਪੜੇ ਦੇ ਨਜਾਰਾ ਤੁਸੀਂ ਸਾਡੀ ਨਾਮਦ ਕਰੋ ਤਾਂ ਰੱਬ ਤੁਸੀਂ ਨਹੀਂ ਆਹ ਉਹ ਉਹ ਗਈਆਂ ਆਟੋ 'ਚ ਬਹਿ ਗਈਆਂ ਜੀ ਉਹ ਓ ਰੋਕ ਓਏ ਓਏ ਆ ਰੋਕ ਜੀ ਹਟੋ मैं बैठा के लेके जा रहा तू रोक आटो तो कि मैं लेके जा हूँ हाँ तुम कहाँ से आयो बताओ आप कहाँ से आयो आप कहाँ से क्या कर रहे हो ये क्या लिखा हुआ क्या है करने का दो। क्या साइन आगे वीडियो नहीं बंद होगा ਕਾਗਜ਼ ਭੱਜਣ ਲੱਗੀਆਂ ਜਦੋਂ ਅਸੀਂ ਗੱਲ ਕਰਨ ਲੱਗੇ ਆ ਤਾਂ ਖਾਲੀ ਪੇਜ ਨੇ ਭੱਜਣ ਲੱਗੀਆਂ ਨੇ ਪੰਜ ਚਾਰ ਸਾਈਨ ਕਿਤੇ ਹੋਏ ਨੇ ਲੋਕਾਂ ਕੋਲੋਂ ਪੈਸੇ ਮੰਗਦੇ ਨੇ ਪੈਸੇ ਮੰਗਣ ਤੋਂ ਬਾਅਦ ਉਹਦੋਂ ਤੋਂ ਕਈ ਵਾਰ ਘਰਾਂ 'ਚ ਵੀ ਜਾਇਆ ਜਾਂਦਾ ਸਰ ਜੀ ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸ ਵਾਜੀ ਹੋਈ ਹੈ ਕੁਛ ਨਹੀਂ ਅਸੀਂ ਆ ਮਦਰਾਸੀ ਦੋਸੇ ਵਾਲਾ ਸ਼ੇਰਾਂ ਵਾਲੇ ਕੀ ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆ ਕਾਗਜ਼ ਲੈ ਕੇ ਉਹ ਮੰਗਦੀਆਂ ਦੇਖੀ ਜਦੋਂ ਮੰਗਦਾ ਦੇਖਿਆ ਮੈਂ ਉਹਨੂੰ ਪੁੱਛਿਆ ਕੁੜੀਆਂ ਕਿੱਥੋਂ ਆਈਆਂ ਜਦੋਂ ਵੀਡੀਓ ਬਣਾਣ ਲੱਗੇ ਤਾਂ ਭੱਜਣਾ ਸ਼ੁਰੂ ਹੋ ਗਈਆਂ ਜਦੋਂ ਭੱਜਿਆ ਉਹਨਾਂ ਦੇ ਮਗਰ ਮੈਂ ਕੁੱਤੇ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿਤੋਂ ਕੋਈ ਸਬੂਤ ਨਹੀਂ ਪਟਿਆਲੇ ਕਿੱਥੋਂ ਆ ਰਹੇ ਹੋ ਕੋਈ ਪਤਾ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹ ਜਿਹਾ ਕਿ ਕਾਗਜ਼ ਉਹ ਜਦੋਂ ਕੀ ਕੀ ਲਿਖਿਆ ਕਾਗਜ਼ ਪੜ ਕੇ ਸੁਣਾਉਂਗੇ ਪਾਜੀ ਮੇਰੇ ਭੈਣਾ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਛੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ ਆ ਸਾਡੇ ਮੁਸੀਬਤ ਪੈ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ ਛੋਟੇ ਛੋਟੇ ਬੱਚੇ ਹਨ ਨਾ ਤਾਂ ਨਾ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਵਾ ਲਗੇ 18 ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ ਪਰ ਜਦੋਂ ਤੁਸੀਂ ਗੱਲ ਕਰੋਗੇ ਆ ਵੀਡੀਓ ਬਣਾਈ ਹੈ ਵੀਡੀਓ ਤੁਸੀਂ ਦੇਖ ਸਕਦੇ ਹੋ ਜਦੋਂ ਗੱਲ ਕਰੋਗੇ ਗੱਲ ਪੈ ਰਹੀਆਂ ਵੀਡੀਓ ਬਣਾ ਰਿਓ ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ ਮੈਂ ਪਟਿਆਲਾ ਵਾਸਤੇ ਇਹਨੂੰ ਅਵੇਅਰ ਕਰਨਾ ਚਾਹਨਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਸਤੋਂ ਅਵੇਅਰ ਹੋ ਪਰਸੋਂ ਇੱਕ ਗੱਲ ਹੋਈ ਸੀ ਮੈਂ ਇੱਕ ਗੱਲ ਰੋਟ ਕੰਨੀ ਚਾਹਾਂਗਾ ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਂ ਜਾਂਦਾ ਹੈ ਨੇਚਰਲੀ ਕੋਈ ਬੰਦ ਮਾਰਦਾ ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਂਦੀ ਹੈ ਦਿਨ ਦਾ ਟਾਈਮ ਹੁੰਦਾ 11 12 ਵਜੇ ਜਦੋਂ ਇਹ ਚੋਰੀ ਚਿਕਾਰੀ ਕਰਦੇ ਪੈਂਫਲੇਟ ਦੇਣ ਦੇ ਬਹਾਨੇ ਚਪਟਾ ਮਾਰ ਕੇ ਚੇਨ ਖੋ ਕੇ ਬਚ ਜਾਂਦਾ ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ ਕਿਉਂ ਇਹਨਾਂ ਲੋਕਾਂ ਤੇ ਨਾਥ ਨਹੀਂ ਪਾਈ ਜਾਂਦੀ ਸਰਿਆਂ ਬਾਜ਼ਾਰਾਂ ਚ ਕੁਮਰੀਆਂ ਸਾਨੂੰ ਦੇਖ ਕੇ ਭੱਜੀਆਂ ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ ਆਟੋ ਨੂੰ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ ਸਾਡੇ ਨਾਲ ਬਹਿਸਵਾਜੀ ਕੀਤੀ ਤਾਂ ਉਸ ਤੋਂ ਬਾਅਦ ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ ਭਾਜੀ ਆਈਡੀ ਪ੍ਰੂਫ ਮੰਗਿਆ ਕੋਈ ਆਧਾਰ ਕਾਰਡ ਦੇ ਦਿਓ ਪੁਸ਼ਤਾ ਦੇ ਦਿਓ ਮੇਰੀ ਮੰਮੀ ਕੇ ਪਾਸ ਹੈ ਮੰਮੀ ਰਾਜਸਥਾਨ ਮੇਂ ਕੌਣ ਨੇ ਭਾਜੀ ਕੁਛ ਨਹੀਂ ਪਤਾ ਠੀਕ ਹੈ ਜੇ ਲੋਕ ਯਰਿਆ ਕੇ ਇਹ ਹਰਕਤਾਂ ਕਰਦੇ ਨੇ ਮੌਕੇ ਤੇ ਭੱਜ ਵੀ ਗਈਆਂ ਉਹ ਭੱਜ ਗਈਆਂ ਮੌਕੇ ਤੇ ਆ ਵੀਡੀਓ ਦੇਖ ਲਓ ਵੀਡੀਓ ਤੇ ਸਭ ਪਸਦੀਆਂ ਨਜ਼ਰ ਆ ਰਹੀਆਂ ਜੀ ਉਹ ਆਪਸ ਦੀ ਨਜ਼ਰ ਆ ਰਹੀਆਂ ਜੀ ਹੋ ਦੇਖ ਸਕਦੇ ਹੋ ਸੋ ਮੈਂ ਬਿਲਕੁਲ ਅਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ ਮੈਂ ਬੋਲਿਆ ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿਣਾ ਬੋਲੋ ਜੇ ਬੋਲਾਂਗੇ ਨਹੀਂ ਅਵੇਅਰ ਨਹੀਂ ਕਰਾਂਗੇ ਲੋਕ ਕਿੰਨੇ ਕੇ ਪੈਸੇ ਇਸ ਤਰੀਕੇ ਨਾਲ ਇਕੱਠੇ ਕਰਨ ਦੀਆਂ ਹੋਣੀਆਂ ਨੇ ਇਹ ਕੱਲੇ ਕੱਲੇ ਕੋਲ ਜਾਗੀਰਿਸਾਬ سے ਲੂਦੀ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ 500 ਦਿੱਤਾ ਕਿਸੇ ਨੇ 200 ਦਿੱਤਾ ਕਿਸੇ ਨੇ ਹਜ਼ਾਰ ਤੱਕ ਰੁਪਏ ਦਿੱਤਾ ਕੀ ਲੱਗਦਾ ਕਿੰਨੇ ਕੇ ਪੈਸੇ ਲੈ ਲੋਕਾਂ ਤੋਂ ਹੇਟ ਲੈਂਦੀਆਂ ਹੋਣੀਆਂ ਇਹ ਨੂੰ ਲੱਗਦਾ ਵੀ ਕਿਸੇ ਵਿੱਚ ਹੋ ਸਕਦਾ ਕੋਈ 200 300 ਦਿੱਤਾ ਹੋਵੇ ਬਾਕੀ ਕੋਈ ਭਾਜੀ ਇੱਥੇ ਕੋਈ ਮੋਰ ਹੈ ਇਥੇ ਪ੍ਰਸ਼ਾਸਨ ਦੇ ਅਧਿਕਾਰੀ ਦਾ ਕੋਈ ਕਾਗਜ਼ ਆ ਇਹ ਇਹ ਕਿਸ ਤਰ੍ਹਾਂ ਦਾ ਕਾਗਜ਼ ਆ ਕਿ ਸਿੰਪਲ ਕਾਗਜ਼ ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਕਿਹੜੀ ਸੰਸਥਾ ਨਾਲ ਸੰਸਥਾ ਨਹੀਂ ਹੈ ਪਾਜੀ ਪੜੋ ਇਹਦੇ ਤੇ ਕੀ ਲਿਖਿਆ ਕੋਈ ਸੰਸਥਾ ਹੀ ਨਹੀਂ ਹੈ ਮੇਰੇ ਘਰੇ ਗੁਰਦੁਆਰਾ ਹੈ ਮੇਰੇ ਘਰੇ ਲੰਗਰ ਚੱਲਦਾ ਮੇਰੇ ਘਰੇ ਆ ਕੇ ਆਸ਼ਮ ਦੇ ਜੋ ਕੀ ਮਤਲਬ ਹੈ ਉਹ ਸਾਡੇ ਪਟਿਆਲਾ ਚ ਕਿਸ਼ਤੀ ਦੀ ਕਮੀ ਹੈ ਜੀ ਮਾਰੂ ਆ ਕੇ ਉਰੇ ਮੰਗਣ ਆ ਰਹੇ ਹੈ ਬੈਗ ਵੀ ਟੰਗੇ ਹੋਏ ਸੀ ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ ਫਿਰਪੂਲ ਹੋਇਆ ਹੋਊਗਾ ਜੀ ਕਲੈਕਸ਼ਨ ਕਰਦੀਆਂ ਘਰਾਂ ਜਾਂਦੀਆਂ ਘਰਾਂ ਜਾ ਕੇ ਇਹ ਜੇ ਲੋਕ ਪਹਿਲਾਂ ਰੇਕੀ ਕਰਦੇ ਨੇ ਸਭ ਦੇ ਵਲੋਂ ਕਿਤੇ ਨਾ ਕਿਤੇ ਰੇਕੀ ਕਰਦੇ ਨੇ ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਪੀਲ ਕਰਦੋ ਇੱਕ ਵਾਰ ਪੂਰ ਜੋਰ ਅਪੀਲ ਆ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੇ ਲੋਕਾਂ ਦਾ ਖੱਲ ਪਾਈ ਜਾਏ ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ ਗੱਡੀਆਂ ਦਿੱਤੀਆਂ ਹੋਈਆਂ ਨੇ ਕਿਉਂ ਜਦੋਂ ਉਹ ਪੈਟਰੋਲ ਜਾਇਦੰਦ ਇਹ ਸਾਰਾ ਕੁਝ ਹੋਣਾ ਚਾਹੀਦਾ